ਅਗਲੀ ਅ, ਜਿਹੜੀ ਹਰਜੋਤ ਸਿੰਘ ਜੀ ਖਬਰ, ਉਸ ਉੱਤੇ ਅ, ਨਜ਼ਰ ਮਾਰਦੇ ਜਾਈਏ ਤਾਂ ਫੈਡਰਲ ਰਿਜ਼ਰਵ ਅਮਰੀਕਾ ਦੇ ਨਿਵਾਸੀਆਂ ਨੂੰ ਇਹ ਕਹਿ ਰਿਹਾ ਆ ਵੀ ਭਾਈ ਤੁਹਾਨੂੰ ਲੰਮਾ ਸਮਾਂ ਜਿਹੜਾ ਉਹ ਵਕਤ ਕਰਨਾ ਪੈ ਸਕਦਾ ਆ, ਯਾਨੀ ਕਿ ਜਿੰਨਾ ਸੋਚ ਰਹੇ ਹੋ ਉਸ ਦੇ ਨਾਲੋਂ ਵੱਧ ਸਮਾਂ ਜਿਹੜਾ ਉਹ ਇੰਤਜ਼ਾਰ ਕਰਨਾ ਪੈ ਸਕਦਾ ਹੈ ਇੰਟਰਸਟ ਰੇਟ ਕੱਟਸ ਨੂੰ ਜਿਹੜਾ ਉਹ ਲੈ ਕੇ। ਫੈਡ ਦਾ ਜਿਹੜਾ ਨੈਕਸਟ ਡਿਸੀਜਨ ਆ, ਅ, ਇਹਦੇ ਨਾਲ ਜਿਹੜੇ ਅਮਰੀਕਨਸ ਆ, ਇਹ ਜੋ ਇੰਤਜ਼ਾਰ ਕਰ ਰਹੇ ਆ ਰੇਟ ਕੱਟਸ ਦਾ, ਅ, ਉਹਦੇ ਵਿੱਚ ਜਿਹੜੀ ਉਹ ਦੇਰੀ ਹੋ ਸਕਦੀ ਆ। ਕਹਿੰਦੇ ਵੀ ਇੰਟਰਸਟ ਰੇਟਸ ਨੂੰ ਸਟੈਡੀ ਰੱਖਣ ਦੀ ਸੰਭਾਵਨਾ ਜਿਹੜੀ ਆ ਉਹਨਾਂ ਨੇ ਪ੍ਰਗਟਾਈ ਆ। ਕੱਲ ਨੂੰ ਜਿਹੜਾ ਇਹਨਾਂ ਨੇ ਇਸ ਉੱਤੇ ਫੈਸਲਾ ਲੈਣਾ ਹੈਗਾ ਆ। ਜੌਬਸ ਰਿਪੋਰਟ ਜਿਹੜੀ ਆ ਉਹ ਵੀ ਸਟਰੋਂਗ ਫੇਰ ਆਈ ਆ ਤੇ ਇਨਫਲੇਸ਼ਨ ਅਜੇ ਵੀ ਅ, ਤਾਂਹ ਨੂੰ ਹੀ ਜਿਹੜੀ ਉਹ ਨਜ਼ਰ ਆ ਰਹੀ ਆ, ਜਿਸ ਕਰਕੇ ਅ, ਇਹੀ ਨਜ਼ਰ ਆ ਰਿਹਾ ਆ ਵੀ ਭਾਈ ਅਮਰੀਕਾ ਦੇ ਵਿੱਚ ਅਜੇ ਇੰਟਰਸਟ ਰੇਟ ਜਲਦੀ ਘਟਦਾ ਨਜ਼ਰ ਨਹੀਂ ਆਉਂਦਾ। ਕਹਿੰਦੇ ਵੀ ਇਕਨੋਮਿਕ ਡਾਟਾ ਜਿੰਨੀ ਦੇਰ ਤੱਕ ਉਹਨਾਂ ਦੇ ਅ, ਹਿਸਾਬ ਦਾ ਨਹੀਂ ਆਉਂਦਾ ਤਾਂ ਉਨੀ ਦੇਰ ਤੱਕ ਇੰਟਰਸਟ ਰੇਟ ਜਿਹੜਾ ਉਹ ਉੱਤੇ ਹੀ ਅ, ਰਹੇਗਾ। ਯੂ ਐਸ ਦਾ ਡਾਲਰ ਕਹਿੰਦੇ ਆ ਵੀ ਉਦਾਂ ਥੋੜਾ ਸਟਰੋਂਗ ਹੋਇਆ ਆ, ਅ, ਜਿਹੜੀਆਂ ਜੌਬ ਦੀਆਂ ਰਿਪੋਰਟਸ ਸਟਰੋਂਗ ਆਉਣ ਦੇ ਕਰਕੇ ਤੇ ਫੈਡ ਨੇ ਅ, ਜਿਹੜਾ ਡਿਲੇ ਕਰ ਦਿੱਤਾ ਹੈ ਜਿਹੜਾ ਈਜ਼ਿੰਗ ਕਰਨੀ ਸੀ ਇਸ ਸਾਲ ਦੇ ਵਿੱਚ, ਉਸ ਨੂੰ ਲੈ ਕੇ। ਨਾਨ ਫਾਰਮ ਪੇਰੋਲ ਦੋ ਲੱਖ ਬਹੱਤਰ ਹਜ਼ਾਰ ਪਿਛਲੇ ਮਹੀਨੇ ਜਿਹੜੀਆਂ ਉਹ ਐਕਸਪੈਂਡ ਹੋਈਆਂ ਆ। ਰਿਵੀਜ਼ਨ ਦੇ ਵਿੱਚ ਜਿਹੜੀਆਂ ਪੰਦਰਾਂ ਹਜ਼ਾਰ ਉਸ ਦੇ ਨਾਲੋਂ, ਮਾਰਚ ਅਪ੍ਰੈਲ ਦੇ ਨਾਲੋਂ, ਕੰਬਾਈਨਡ ਦੇ ਨਾਲੋਂ ਜਿਹੜੀਆਂ ਉਹ ਘੱਟ ਜੌਬਸ ਨਜ਼ਰ ਆ ਰਹੀਆਂ ਸੀ। ਇਕਨੋਮਿਸਟ ਜਿਹੜੇ ਆ ਉਹ ਸੋਚ ਰਹੇ ਸੀ ਵੀ ਇੱਕ ਲੱਖ ਪਚਾਸੀ ਹਜ਼ਾਰ ਜੌਬਸ ਜਿਹੜੀਆਂ ਉਹ ਹੋਣਗੀਆਂ, ਪਰ stronger than expected job market ਨੇ ਇਹ ਜਿਹੜੇ ਇੰਟਰਸਟ ਰੇਟ ਕੱਟਸ ਆ ਉਹਨਾਂ ਉੱਤੇ ਹਾਲ ਦੀ ਘੜੀ ਜਿਹੜਾ ਉਹ ਵਿਸ਼ਰਾਮ ਵਿਰਾਮ ਜਿਹੜਾ ਆ ਉਹ ਲਾ ਦਿੱਤਾ ਆ। ਅਨਇੰਪਲੋਇਮੈਂਟ ਦੀ ਜਿਹੜੀ ਰੇਟ ਆ ਉਹ ਆਲਮੋਸਟ ਚਾਰ ਪਰਸੈਂਟ ਦੇ ਉੱਤੇ ਜਿਹੜੀ ਉਹ ਪਹੁੰਚੀ ਹੋਈ ਆ। ਤਿੰਨ ਪੁਆਇੰਟ ਨੌਂ ਪਰਸੈਂਟ ਤੇ ਸੀਗੀ ਅਪ੍ਰੈਲ ਮਹੀਨੇ ਦੇ ਵਿੱਚ, ਅ, ਜੋ ਕਿ ਪਿਛਲੇ ਸ- ਅ, ਸਤਾਈ ਮਹੀਨਿਆਂ ਤੋਂ ਅ, ਕਹਿੰਦੇ ਵੀ ਇਸ ਲੈਵਲ ਦੇ ਉੱਤੇ ਚਾਰ ਪਰਸੈਂਟ ਤੋਂ ਥੱਲੇ ਸੀ, ਪਰ ਹੁਣ ਚਾਰ ਪਰਸੈਂਟ ਦੇ ਉੱਤੇ ਜਿਹੜੀ ਅਨਇੰਪਲੋਇਮੈਂਟ ਦੀ ਰੇਟ ਅ, ਪਹੁੰਚ ਚੁੱਕੀ ਹੈਗੀ ਆ। ਸੋ ਐਫ ਓ ਐਮ ਸੀ ਦੇ ਵਿੱਚ ਜਿਹੜੀ ਮੀਟਿੰਗ ਚੱਲ ਰਹੀ ਆ, ਉਹਦੇ ਵਿੱਚ ਪਾਲਿਸੀ ਦੇ ਵਿੱਚ ਕਿਸੇ ਤਰੀਕੇ ਦੀ ਕੋਈ ਬਹੁਤੀ ਚੇਂਜਸ ਨਾ ਹੋਣ ਬਾਰੇ ਹੀ ਅ, ਜਿਹੜੀ ਆ ਉਹ ਕਿਆਸ ਰਹੀਆਂ ਲੱਗ ਰਹੀਆਂ ਨੇ।
ਅਗਲੀ ਖਬਰ ਵੱਲ ਚਲੀਏ। ਆਪਣੇ ਗੁਆਂਢੀ ਮੁਲਕ ਕੈਨੇਡਾ ਵਾਲੇ ਕਹਿੰਦੇ ਵੀ ਸਾਨੂੰ ਬੜਾ ਫਿਕਰ ਆ ਵੀ ਯੂ ਐਸ ਏ ਦੇ ਵਿੱਚ ਜਿਹੜੀ ਆ ਸਿਵਲ ਵਾਰ ਲੱਗ ਸਕਦੀ ਹੈਗੀ ਆ। ਸੋ ਇਹ ਬੜਾ ਸੀਰੀਅਸਲੀ ਜਿਹੜੀ ਕੈਨੇਡਾ ਦੀ ਸਰਕਾਰ ਆ ਉਹ ਸੋਚ ਰਹੀ ਹੈਗੀ ਆ। ਜਦੋਂ ਹੁਣ ਜਸਟਿਨ ਟਰੂਡੋ ਹੁਣੀ ਜੋ ਬਾਈਡਨ ਹੁਣਾਂ ਨੂੰ ਜੀ ਸੈਵਨ ਸਮਿਟ ਜੋ ਇਟਲੀ 'ਚ ਹੋਣ ਜਾ ਰਹੀ ਆ, ਉੱਥੇ ਮਿਲਣਗੇ, ਯੂਜ਼ਲੀ ਕਹਿੰਦੇ ਇਹ ਡਾਇਰੈਕਟਲੀ ਤਾਂ ਨਾ ਪੁੱਛਣਗੇ ਉਹਨਾਂ ਨੂੰ ਵੀ ਯੂ ਐਸ ਜਿਹੜਾ ਆ risk of erupting in civil war ਹੈਗਾ ਆਉਣ ਵਾਲੇ ਸਾਲਾਂ ਦੇ ਵਿੱਚ। ਜਿਹੜੀ ਟਰੂਡੋ ਗਵਰਨਮੈਂਟ ਦੇ ਕੁਝ ਲੋਕ ਇਹ ਸੱਚਮੁੱਚ ਹੀ ਇਦਾਂ ਸੋਚ ਰਹੇ ਹੈਗੇ ਆ ਵੀ ਉਹਨਾਂ ਦੇ ਗੁਆਂਢੀ ਮੁਲਕ ਦੇ ਵਿੱਚ ਕਿਸੇ ਤਰ੍ਹਾਂ ਵੀ ਜਿਹੜੀ ਸਿਵਲ ਵਾਰ ਆ ਉਹ ਲੱਗ ਸਕਦੀ ਹੈਗੀ ਆ। ਇਹ ਇੱਕ ਹਾਈਪੋਥੈਟੀਕਲ ਕੁਐਸਚਨ ਹੈਗਾ। ਕਹਿੰਦੇ ਸੈਂਤੀ ਪੇਜ ਦਾ ਇੱਕ ਡਾਕੂਮੈਂਟ ਸੀ ਉਹ ਤਿਆਰ ਕੀਤਾ ਗਿਆ ਹੈਗਾ ਆ, ਕਿਸ ਤਰ੍ਹਾਂ ਵੀ ਅਮਰੀਕਾ ਦੇ ਵਿੱਚ ਕੀ ਕੁਝ ਵਾਪਰ ਸਕਦਾ ਹੈਗਾ ਜੇ ਪ੍ਰੈਜ਼ੀਡੈਂਟ ਟਰੰਪ ਹੁਣੀ ਜਿੱਤਦੇ ਆ ਜਾਂ ਜੇ ਨਹੀਂ ਵੀ ਜਿੱਤਦੇ ਹੈਗੇ। ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ ਵੀ ਜਦੋਂ ਪ੍ਰੈਜ਼ੀਡੈਂਟ ਟਰੰਪ ਹੁਣੀ ਸੀਗੇ, ਉਦੋਂ ਵੀ ਜਿਹੜੇ ਜਸਟਿਨ ਟਰੂਡੋ ਆ, ਉਹਨਾਂ ਦੇ ਨਾਲ ਕੋਈ ਬਾਹਲੇ ਰਿਲੇਸ਼ਨ ਗੁੱਡ ਨਹੀਂ ਸੀ। ਹਾਲਾਂਕਿ ਉਹਨਾਂ ਨੇ ਤਿੰਨਾਂ ਮੁਲਕਾਂ ਦਾ ਜਿਹੜਾ ਬਿਜ਼ਨਸ ਡੀਲ ਆ, ਉਹ ਜ਼ਰੂਰ ਪਾਸ ਕੀਤੀ ਸੀ, ਮੈਕਸੀਕੋ, ਕੈਨੇਡਾ ਤੇ ਅਮਰੀਕਾ ਦੀ। ਤੇ ਪਾਲਿਸੀ ਹੋਰੀਜਨ ਨੇ ਇਹ ਰਿਪੋਰਟ ਜਾਰੀ ਕੀਤੀ ਆ। ਕਹਿੰਦੇ ਵੀ ਫਿਕਸ਼ਨ ਵੀ ਹੋ ਸਕਦੀ ਆ, ਪਰ ਸੋਚ ਇਹ ਰਹੇ ਹੈਗੇ ਆ ਵੀ ਇਦਾਂ ਦਾ ਅਮਰੀਕਾ ਦੇ ਵਿੱਚ ਵਾਪਰ ਸਕਦਾ ਹੈਗਾ।
ਜੀ ਜੀ ਬਿਲਕੁਲ। ਅਗਲੀ ਜਿਹੜੀ ਖਬਰ ਉਸ ਉੱਤੇ ਨਜ਼ਰ ਮਾਰਦੇ ਜਾਈਏ ਤਾਂ ਇਕਨੋਮੀ ਦੇ ਨਾਲ ਹੀ ਸੰਬੰਧਿਤ ਇੱਕ ਹੋਰ ਖਬਰ ਤੁਹਾਡੇ ਨਾਲ ਸਾਂਝ ਪਾ ਲਈਏ। California ਦੇ ਵਿੱਚ ਜਿਹੜੀਆਂ ਜੌਬ ਓਪਨਿੰਗਸ ਆ, ਉਹ ਪਿਛਲੇ ਦੋ ਸਾਲਾਂ ਦੇ ਵਿੱਚ ਬਤਾਲੀ ਪਰਸੈਂਟ ਘਟ ਚੁੱਕੀਆਂ ਹੈਗੀਆਂ। ਮੰਥ ਦਰ ਮੰਥ ਜੇ ਦੇਖਿਆ ਜਾਵੇ ਤਾਂ ਕਾਫੀ ਜ਼ਿਆਦਾ ਜਿਹੜਾ ਉਹ ਡਾਊਨ ਆ ਚੁੱਕਾ ਆ। California ਦੇ ਵਿੱਚ ਕਹਿੰਦੇ ਮੁਲਕ ਦੇ ਵਿੱਚ second biggest drop job opening ਦੇ ਵਿੱਚ ਆਇਆ ਆ, ਜਦੋਂ ਤੋਂ ਫੈਡਰਲ ਰਿਜ਼ਰਵ ਨੇ ਦੋ ਸਾਲ ਪਹਿਲਾਂ Interest Rate ਵਧਾਉਣੇ ਸ਼ੁਰੂ ਕੀਤੇ ਸੀਗੇ, ਤੇ ਉਸ ਤੋਂ ਬਾਅਦ ਚ ਹੁਣ ਹੌਲੀ ਹੌਲੀ ਥੱਲੇ ਨੂੰ ਇਹ ਜਿਹੜਾ ਆંકੜਾ ਆ ਰਿਹਾ ਹੈਗਾ ਆ। ਕਹਿੰਦੇ ਵੀ ਫੈਡ ਦੀ ਜਿਹੜੀ ਬੈਟਲ ਆ, ਚਾਰ ਦਹਾਕੇ ਤੋਂ ਸਭ ਤੋਂ ਤੇਜ਼ ਜਿਹੜੀ ਮਹਿੰਗਾਈ ਦੇ ਨਾਲ, ਉਸ ਦੇ ਲਈ ਉਸ ਦੇ ਨਾਲ ਜਿਹੜਾ ਉਹ ਜੂਝ ਰਹੇ ਹੈਗੇ। ਮਾਰਚ ਵੀਹ ਸੌ ਚੌਵੀ ਦੇ ਵਿੱਚ California ਦੇ ਵਿੱਚ ਕਹਿੰਦੇ ਵੀ second largest number of opening ਸੀਗੀਆਂ, ਦੋ ਲੱਖ ਸੱਤ ਲੱਖ ਚੌਂਤੀ ਹਜ਼ਾਰ, ਜਿਹੜੀਆਂ ਅੱਠ ਪੁਆਇੰਟ ਤਿੰਨ ਮਿਲੀਅਨ ਓਵਰਆਲ ਯੂਜ਼ ਤੇ ਯੂਐਸ ਦੇ ਵਿੱਚ ਓਪਨਿੰਗ ਸੀਗੀਆਂ। ਨੰਬਰ ਇੱਕ ਦੇ ਉੱਤੇ ਟੈਕਸਸ ਸੀਗਾ ਅੱਠ ਲੱਖ ਸੱਤ ਹਜ਼ਾਰ ਦੇ ਨਾਲ, ਫਿਰ ਫਲੋਰੀਡਾ ਜਿਹੜਾ ਉਹ ਤੀਜੇ ਨੰਬਰ ਤੇ ਸੀਗਾ ਪੰਜ ਲੱਖ ਤਰਤਾਲੀ ਹਜ਼ਾਰ ਦੇ ਨਾਲ। ਸੋ ਕਹਿੰਦੇ ਵੀ ਜੌਬ ਓਪਨਿੰਗ ਹੁਣ ਮਾਰਚ ਵੀਹ ਸੌ ਵੀਹ ਦੇ ਮੁਕਾਬਲੇ ਇਹ ਬਤਾਲੀ ਪਰਸੈਂਟ ਘੱਟ ਆ। ਓਵਰਆਲ ਨੇਸ਼ਨ ਵਾਈਡ ਜਿਹੜਾ ਡਿਕਲਾਈਨ ਆ, ਉਹ ਇਕੱਤੀ ਪਰਸੈਂਟ ਆ ਤੇ ਗਿਆਰਾਂ ਪਰਸੈਂਟ ਨੇਸ਼ਨ ਦੀ ਐਵਰੇਜ ਦੇ ਨਾਲੋਂ ਵੱਧ ਜਿਹੜੀਆਂ ਜੌਬਸ ਆ ਉਹ ਘੱਟ ਇੱਥੇ ਜਿਹੜੀਆਂ ਹੋ ਰਹੀਆਂ ਆ, ਜੌਬ ਓਪਨਿੰਗਸ ਜਿਹੜੀਆਂ ਉਹ ਘੱਟ ਹੋਈਆਂ ਆ। ਸੋ ਇਹ ਇਹ ਬੜਾ ਸ਼ਸ਼ੋਪੰਜ ਹੈ ਇਸ ਟਾਈਮ ਹਰਜੋਤ ਸਿੰਘ ਜੀ ਬਣਿਆ ਪਿਆ ਆ। ਜੌਬ ਮਾਰਕੀਟ ਸਟਰੋਂਗ ਵੀ ਚੱਲ ਰਹੀ ਆ, ਜਿਹੜੀਆਂ ਅਵੇਲੇਬਲ ਜੌਬਸ ਆ ਉਹ ਘੱਟ ਵੀ ਰਹੀਆਂ ਆ, ਇਕਨੋਮੀ ਜਿਹੜੀ ਇਨਫਲੇਸ਼ਨ ਆ ਉਹ ਅਜੇ ਵੀ ਉੱਤੇ ਨੂੰ ਆ। ਸੋ ਇਹ ਜਿਹੜਾ ਫੈਡ ਬਾਰ-ਬਾਰ ਜਿਹੜੀ ਇਹ ਚੀਜ਼ ਕਹਿ ਰਿਹਾ ਵੀ ਅਸੀਂ ਦੋ ਪਰਸੈਂਟ ਦੇ ਉੱਤੇ ਲੈ ਕੇ ਆਉਣੀ ਆ, ਇਹ ਪਤਾ ਨਹੀਂ ਕਦੋਂ ਅਚੀਵ ਹੋਣੀ ਹੈ, ਪਰ ਉਨੀ ਦੇਰ ਤੱਕ ਲੋਕਾਂ ਦਾ ਸਾਹ ਜਿਹੜਾ ਆ ਉਹ ਸੁੱਕਿਆ ਹੀ ਸੁੱਕਿਆ ਆ।
ਜੀ।